ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਅੱਜ ਆਪਾਂ ਫਤਿਹਗੜ੍ਹ ਸਾਹਿਬ ਆਪਣਾ ਦੂਜਾ ਦਿਨ ਆ। ਇਧਰੋਂ ਭਰਾ ਆਏ ਸੀ, ਇਹ ਹਾਲੈਂਡ ਲੈ ਕੇ ਆਏ ਆ, ਫੋਟੋਆਂ ਫੋਟੋਆਂ ਕਰਨ ਲੱਗੇ ਨੇ, ਟਰੈਕਟਰ ਲੈ ਕੇ ਆਏ ਸੀ ਇਹ। ਹੋਰ ਠੀਕ ਆ ਭਰਾ? ਭਰਾ ਸਪੈਸ਼ਲ ਟਰੈਕਟਰ ਲੈ ਕੇ ਆਏ ਨੇ, ਟਰੈਕਟਰ ਲਵੇ ਲਾ ਕੇ ਫੇਰ ਰੀਲਾਂ ਰੂਲਾਂ ਬਣਾਉਣ ਲੱਗੇ ਹੋਏ ਆ। ਕਰੋ ਚੈੱਕ, ਭਰਾ ਹਾਲੈਂਡ ਲੈ ਕੇ ਆਏ ਆ ਉਰੇ, ਕਹਿੰਦੇ ਰੀਲਾਂ ਰੂਲਾਂ ਬਣਾਉਣੀਆਂ ਨੇ, ਰੀਲਾਂ ਬਣਾ ਕੇ ਫੋਟੋਆਂ ਫੋਟੋਆਂ ਖਿੱਚੀਆਂ ਪਈਆਂ ਨੇ। ਪਾਰਕਿੰਗ ਵੀ ਫੁੱਲ ਹੋ ਗਈ ਤੇ ਜਾਮ ਜੂਮ ਲੱਗਿਆ ਹੋਇਆ ਫੁੱਲ, ਓਕੇ ਰਿਪੋਰਟਾਂ ਨੇ, ਘੈਂਟ ਹਾਲੈਂਡ ਆ। ਵੀਰ ਬਾਈ ਰੀਲਾਂ ਰੂਲਾਂ ਬਣਾ ਕੇ ਚੱਲੇ ਆ। ਇਹਨਾਂ ਨੇ ਪਿੱਛੇ ਖੜਾ ਰੱਖੀ ਆ ਟਰਾਲੀ, ਆਪਾਂ ਅੱਗੇ ਲਾ ਰੱਖੀ ਸੀ, ਸਪੈਸ਼ਲ ਆਏ ਸੀ ਬਾਈ, ਕਹਿੰਦੇ ਰੀਲਾਂ ਰੂਲਾਂ ਸ਼ੂਟ ਕਰਨੀਆਂ ਨੇ। ਤੇ ਉਧਰ ਦੀਪੂ ਦੂਪੂ ਉਰੇ ਹੋ ਗਏ ਤਿਆਰ। ਤੇ ਹੁਣ ਅਸੀਂ ਰਾਤ ਟੇਕ ਆਏ ਸੀ ਮੱਥਾ, ਸਵੇਰੇ ਆ ਗਏ ਸੀ 3 ਵਜੇ ਟਰਾਲੀ 'ਚ, ਹੁਣ ਲੇਟ ਉੱਠੇ ਸੀ। ਇੱਧਰ ਮੁੰਡੇ ਪੱਗਾਂ ਪੁੱਗਾਂ ਬੰਨੀ ਜਾਂਦੇ ਆ ਹਜੇ। ਕਿਉਂ ਬਈ, ਤੂੰ ਵੀ ਬੰਨ੍ਹ?
ਬੰਨਦੇ ਆ।
ਬੰਨੋ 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 ਕਾਕੇ ਦੇ ਪੱਗਾਂ ਦੀ ਪੂਰੀ। ਤੇ ਆਪਣੇ ਭਰਾਵਾਂ ਨੇ ਲੰਗਰ ਲਾ ਰੱਖਿਆ, ਲੰਗਰ ਛਕਾਇਆ ਬਾਈਆਂ ਨੇ ਰੋਕ ਕੇ। ਭੀੜ ਦੇਖੋ ਇਸ ਵਾਰ ਕਿੰਨੀ ਹੋ ਗਿਆ। ਓਕੇ ਬਾਈ, ਓਕੇ ਓਕੇ। ਆਮ ਖਾਸ ਬਾਗ ਦਾ ਵਿਊ ਦੇਖੋ, ਇਕੱਠ ਦੇਖੋ ਯਾਰ ਉਰੇ ਸਾਰੀ ਉਰੇ ਇੱਧਰ ਫਿਲਮ ਫੁਲਮ ਵਗੈਰਾ ਲੱਗਦੀ ਆ, ਇਕੱਠ ਚੈੱਕ ਕਰੋ। ਦੇਖ ਬਾਈ, ਰੇੜੀ ਲਾਈ ਹੋਈ ਸੀ ਬਾਈ ਨੇ ਕੁਲਚਿਆਂ ਦੀ, ਲੰਗਰੇ ਲਾਤਾ। ਆ ਦੇਖੋ ਚੈੱਕ, ਰੇੜੀ ਵਾਲੇ ਨੇ ਲੰਗਰੇ ਲਾਤਾ।
ਜੱਸੀ ਵਾਲੀ ਫੋਰਚੂਨਰ ਚੱਕੀ, ਦੂਜੀ ਲਿਆਇਆ ਚੱਕ ਕੇ ਮੋਟਰਸਾਈਕਲ ਤੇ।
ਕਿਤਾਬਾਂ ਵੰਡੀਆਂ ਜਾਂਦੀਆਂ ਨੇ, ਪਰ ਪੜ੍ਹਨੀਆਂ ਨੇ ਜਿਨ੍ਹਾਂ ਨੇ ਦਿੱਤੀਆਂ ਨੇ, ਇਹ ਨਹੀਂ ਹੈਗਾ ਵੀ ਐਵੇਂ ਹੀ। ਸਾਰਾ ਇਤਿਹਾਸ ਇਹਨਾਂ ਕਿਤਾਬਾਂ 'ਚ ਆ। ਠੀਕ ਆ। ਅੱਜ ਵਾਪਸ ਜਾਣ ਦੀ ਸਲਾਹ ਸੀ, ਸਵੇਰ ਤੋਂ ਲੱਗਿਆ ਮੀਂਹ ਪੈਣ, ਪਾਲਕੀ ਸਾਹਿਬ ਵੀ ਮੀਂਹ ਪੈਂਦੇ 'ਚ ਹੀ ਲੰਘੇ ਨੇ। ਤੇ ਇੱਧਰ ਦੇਖੋ, ਸਾਰੀ ਸੰਗਤ ਨੇ ਮੀਂਹ ਪੈਂਦੇ 'ਚ ਦਰਸ਼ਨ ਕਰੇ ਨੇ ਪਾਲਕੀ ਸਾਹਿਬ ਦੇ। ਇੱਧਰ ਦੇਖ ਲਓ, ਮੀਂਹ ਸਵੇਰ ਤੋਂ ਬਸ 10 ਕੁ ਮਿੰਟ ਰੁਕਦਾ, ਫੇਰ ਆ ਜਾਂਦਾ, ਫੇਰ ਰੁਕਦਾ, ਫੇਰ ਆ ਜਾਂਦਾ। ਕਰੋ ਚੈੱਕ, ਮੀਂਹ ਪੈਂਦੇ 'ਚ ਹੀ ਜਾ ਰਹੀ ਹੈ ਸਾਰੀ ਸੰਗਤ ਵਾਪਸ। ਆਪਾਂ ਜਾਵਾਂਗੇ ਹੁਣ ਸਵੇਰੇ। ਲੈ ਵੀ ਮਿੱਤਰੋ, ਆ ਭਰਾ ਆਏ ਸੀ ਰੀਲਾਂ ਬਣਾਉਣ, ਉੱਥੋਂ ਟਰੈਕਟਰ ਲੈ ਕੇ ਆਏ ਨੇ ਕੱਢ ਕੇ, ਕਹਿੰਦੇ ਰੀਲਾਂ ਰੂਲਾਂ ਬਣਾਉਣੀਆਂ ਨੇ ਟਰੈਕਟਰ ਨਾਲ। ਹੋਰ ਠੀਕ ਆ ਭਰਾ? ਕਿਹੜਾ ਪਿੰਡ ਆ ਬਾਈ?
ਸਹਾਰਨਾ ਬਾਈ, ਮਾਨਸਾ।
ਮਾਨਸਾ ਮੂਸੇ ਕੰਨੀ ਨੂੰ ਪਿੰਡ ਆ ਇਹਨਾਂ ਦਾ ਬਾਈਆਂ ਦਾ। ਤੇ ਟਰੈਕਟਰ ਦੇਖ ਕੇ ਆਪਦਾ ਟਰੈਕਟਰ ਲੈ ਕੇ ਆਏ ਸੀ ਬਾਈ, ਕਹਿੰਦੇ ਰੀਲਾਂ ਰੂਲਾਂ ਫੋਟੋਆਂ ਫੋਟੋਆਂ ਕਰਾਉਣੀਆਂ ਨੇ। ਬਾਕੀ ਸਾਰੇ ਯਾਰ ਚੱਲੀ ਜਾਂਦੇ ਹੈਗੇ। ਕੱਲ ਦਾ ਮੀਂਹ ਪੈ ਰਿਹਾ, ਆਪਾਂ ਵੀ ਕੱਲ ਨੂੰ ਜਾਣਾ ਤਾਂ ਇੱਧਰ ਚੈੱਕ ਕਰੋ, ਮੀਂਹ ਫੁੱਲ ਪੈ ਰਿਹਾ ਕੱਲ ਗਾ।
ਮਿਲਦੇ ਆ ਬਾਈ ਹੋਲੇ ਮਹੱਲੇ ਤੇ।
ਹਾਂ ਹਾਂ ਜ਼ਰੂਰ ਬਾਈ, ਓਕੇ ਭਰਾ, ਓਕੇ ਓਕੇ ਵੀਰ, ਓਕੇ ਭਰਾ। ਮੁੰਡਿਓ, ਆਪਣੀ ਤਾਂ ਫੇਰ ਤਿਆਰੀ ਸੀ, ਅੱਜ ਬਾਈ ਫੇਰ ਆ ਗਏ, ਇਹ ਵੀ ਚੱਲੇ ਨੇ, ਆਪਾਂ ਵੀ ਚੱਲੇ, ਤਿਆਰੀ ਆ ਤੇ ਵਾਪਸ ਜਾਣ ਦੀ। ਮੌਸਮ ਦੇਖੋ, ਮੌਸਮ ਵੀ ਖਰਾਬ ਆ। ਬਾਈ ਹੋਰੀ ਰੀਲਾਂ ਰੂਲਾਂ ਬਣਾਉਣ ਆਏ ਤੇ ਉਧਰ ਪੱਗਾਂ ਪੁੱਗਾਂ ਲੱਗ ਰਹੇ ਨੇ ਬੰਨਣ। ਕਰੋ ਚੈੱਕ। ਲੈ ਵੀ ਮਿੱਤਰੋ, ਹੁਣ ਫੇਰ ਤਿਆਰੀ ਸੀ, ਤੁਰਨ ਲੱਗੇ ਸੀ ਇਹ, ਮੀਂਹ ਫੇਰ ਆ ਗਿਆ। ਕਰੋ ਚੈੱਕ, ਉਧਰ ਵੀ ਟਰੈਕਟਰ ਕੱਢ ਲਏ ਅਸੀਂ, ਰੋਡ ਤੇ ਚਾੜਨ ਲੱਗੇ ਸੀ ਇਹ, ਇਹ ਤੁਰਨੇ ਨਹੀਂ ਦਿੰਦਾ ਪਤੰਦਰ।
ਅੱਜ ਤਾਂ ਉਰੀ ਰਹਾਂਗੇ 2 ਦਿਨ ਹੁਣ। ਅੱਜ ਤਾਂ ਤੁਰਨ ਲੱਗੇ ਦੀ, ਉਹ ਦੀਪੂ ਹੋਰੀ ਫੇਰ ਕਰੀ ਜਾਂਦੇ ਆ ਤਿਆਰੀ ਤਰਪਾਲ ਦੀ। ਆ ਲੈ, ਡੈਕ ਤੇ ਤਰਪਾਲ ਪਾਉਣੀ ਪੈਣੀ ਆ। ਮੀਂਹ ਦੇ ਮਾਰੇ ਤਾਂ ਅਸੀਂ ਕੱਲ੍ਹ ਨਹੀਂ ਗਏ ਵੀ ਭਿੱਜੂਗਾ। ਹੁਣ ਫੇਰ ਤਰਪਾਲ ਪਾਉਣੀ ਪੈਣੀ ਆ ਡੈਕ ਤੇ, ਮੀਂਹ ਆ ਗਿਆ ਜ਼ਿਆਦੇ। ਕਰੋ ਚੈੱਕ, ਲੱਗ ਰਿਹਾ ਜਿਉਣ। ਇੱਕ ਉਧਰ, ਇੱਕ ਉਧਰ। ਦੇਖੋ ਵੀ ਮਿੱਤਰੋ, ਹਜੇ 15 ਮਿੰਟ ਹੋਏ ਨੇ, ਪਟਿਆਲੇ ਵਾਲਾ ਰੋਡ ਫੁੱਲ ਜਾਮ ਆ। ਲੈ ਵੀ ਘੱਗੇ ਆ ਗਏ ਸੀ ਇਹ। ਆਪਾਂ ਨੂੰ ਨਾ ਪਿਛਲੀ ਵਾਰੀ ਐਗਰੀ ਵਰਕਸ ਵਾਲਿਆਂ ਨੇ ਸਨਮਾਨ ਕੀਤਾ ਸੀ। ਇਸ ਵਾਰ ਇੱਥੇ ਆਪਣੇ ਭਰਾ ਨੂੰ ਨਾ, ਆਹ ਟਰਾਂਸਫਾਰਮਰ ਦੇਖੋ, ਇੱਥੇ ਕਰੰਟ ਲੱਗ ਗਿਆ ਤੇ ਲੰਗਰ ਦੇ ਲਾਇਆ ਨਹੀਂ ਫਿਰ। ਆਪਣਾ ਭਰਾ Mani Brar, ਪਿਛਲੀ ਵਾਰ ਆਪਾਂ ਨੇ ਇੱਥੇ ਸਨਮਾਨ ਕੀਤਾ ਸੀ, ਮੈਂ ਵੀਡੀਓ ਵੀ ਐਡ ਕਰੂੰਗਾ ਉਹਦੇ ਡੈਡੀ ਨੇ। ਇਸ ਵਾਰ ਫੇਰ ਉਹਨੇ ਕਾਲ ਕੀਤੀ ਹੋਈ ਸੀ ਮੈਨੂੰ, ਵਧੀਆ ਮਿੱਤਰ ਸੀ ਆਪਣਾ। ਲੰਗਰ ਲਾਉਂਦੇ ਲਾਉਂਦੇ ਕਰੰਟ ਲੱਗ ਗਿਆ ਸੀ। ਘੱਗੇ ਪਹੁੰਚੇ ਸੀ, ਇੱਧਰੋਂ ਭਰਾ ਮਿਲ ਗਏ, ਆਪਦੇ ਮੋਟਰਸਾਈਕਲ ਲਾ ਕੇ ਰੀਲਾਂ ਬਣਾਉਣ ਲੱਗ ਰਹੇ ਨੇ ਮੂਹਰੇ। ਮੋਟਰਸਾਈਕਲਾਂ ਤੇ ਜਾ ਕੇ ਆਏ ਨੇ ਸ਼੍ਰੀ ਫਤਿਹਗੜ੍ਹ ਸਾਹਿਬ। ਕਿਉਂ? ਲੈ ਵੀ ਮਿੱਤਰੋ, ਪਹੁੰਚ ਗਏ ਪਿੰਡ। ਉਹ ਚਲੋ ਚੱਕੋ ਝੋਲੇ, ਚੱਕੋ ਆਪਦੇ। ਚੱਕ ਲਾ। ਦੀਪੂ ਦਾ ਸੂਟਕੇਸ ਆ, ਦੀਪੂ ਨੂੰ ਫੜਾਓ। ਓਏ ਆ ਜਾਓ ਬਾਈ ਥੱਲੇ। ਲੈ ਵੀ ਸੰਗਤੇ, ਆਪਾਂ ਆ ਗਏ ਘਰੇ ਤੇ ਆਪਾਂ ਅਣੇ ਆਉਂਦੇ ਨੂੰ ਆਪਣਾ ਘਰ ਵੀ ਕੰਪਲੀਟ ਹੋ ਗਿਆ, ਲਪਾਈ ਹੋ ਗਈ ਕੰਪਲੀਟ। ਉਹ ਆ ਗਏ ਜੱਸੂ, ਆ ਜਾ, ਆ ਜਾ। ਆ ਜਾ। ਮਿਸਤਰੀ ਦਾ ਕੰਮ ਨਿਬੜ ਗਿਆ, ਨਿਬੇੜ ਗਏ, ਕਰਤੀ ਲਪਾਈ। ਓਕੇ, ਆ ਜਾ, ਆ ਜਾ, ਭੱਜਾ, ਆ ਜਾ। ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਘਰੇ। ਟਰਾਲੀ ਕੱਢ ਕੇ ਮਸਟੈਂਗ ਲਾਤੀ ਆਪਾਂ ਅੰਦਰ ਤੇ ਉਧਰ ਕੰਪਲੀਟ ਹੋ ਗਿਆ ਆਪਣਾ ਫਰੰਟ ਵੀ। ਲਪਾਈ ਦਾ ਅੱਧਾ ਰਹਿ ਗਿਆ ਤੇ ਜਦੋਂ ਆਪਾਂ ਛੱਡ ਕੇ ਗਏ ਸੀ। ਮਸਟੈਂਗ ਲਾਤੀ ਆਪਾਂ ਸ਼ੈੱਡ ਥੱਲੇ ਤੇ ਅੱਗੇ ਖੜੀ ਆ ਗੱਡੀ। ਚੈੱਕ। ਤੇ ਅੱਜ ਦਾ ਵਲੌਗ the and. ਵਧੀਆ ਬਾਬੇ ਦੀ ਕਿਰਪਾ ਨਾਲ ਸਹੀ ਸਲਾਮਤ ਆਪਾਂ ਪਹੁੰਚ ਗਏ। ਆਸ ਕਰਦੇ ਹਾਂ ਕਿ ਸਾਰੇ ਭਰਾ ਸਹੀ ਸਲਾਮਤ ਪਹੁੰਚੇ ਹੋਣਗੇ। Okay, bye bye.